ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਗਰੇ ਦੀ ਧਰਤੀ ਤੇ ਗਏ। ਆਗਰੇ ਦੇ ਵਿੱਚ ਇੱਕ ਗਰੀਬ ਜਿਹਾ ਘਾਹੀ ਸੀ। ਘਾਹ ਵੱਢ ਕੇ ਉਹ ਵੇਚ ਕੇ ਤੇ ਆਪਣੇ ਘਰ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਉਹਦਾ ਬੜਾ ਪ੍ਰੇਮ ਸੀ। ਮਨ ਵਿੱਚ ਭਾਵਨਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਕਿਤੇ ਆਉਣ, ਦਰਸ਼ਨ ਦੇਣ, ਕਿ ਮੈਂ ਤੇ ਗਰੀਬ ਅੰਮ੍ਰਿਤਸਰ ਸਾਹਿਬ ਜਾ ਨਹੀਂ ਸਕਦਾ, ਕਿਤੇ ਸਤਿਗੁਰੂ ਇੱਧਰ ਆ ਕੇ ਮੈਨੂੰ ਦਰਸ਼ਨ ਦੇ ਜਾਣ ਤੇ ਮੇਰੀ ਭਾਵਨਾ ਪੂਰੀ ਹੋ ਜੇ। ਗੁਰੂ ਹਰਗੋਬਿੰਦ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ ਚੋਂ ਬਾਹਰ ਆਉਂਦੇ ਨੇ, ਆਗਰੇ ਦੀ ਧਰਤੀ ਤੇ ਵਿਚਰਦੇ ਨੇ, ਤੇ ਲੋਕ ਸਤਿਗੁਰੂ ਜੀ ਨੂੰ ਸੱਚਾ ਪਾਤਸ਼ਾਹ ਕਹਿੰਦੇ ਸੀ, ਗੁਰੂ ਹਰਗੋਬਿੰਦ ਸਾਹਿਬ ਨੂੰ। ਤੇ ਉਹ ਜਿਹੜਾ ਗਰੀਬ ਘਾਹੀ ਹੈ, ਉਹਨੂੰ ਵੀ ਪਤਾ ਲੱਗਿਆ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ ਸਾਡੇ ਨਗਰ ਦੇ ਨੇੜੇ, ਤੇ ਉਹ ਵੀ ਦਰਸ਼ਨ ਕਰਨ ਚਲੇ ਗਿਆ। ਉਹਨੇ ਬੜੀ ਮਿਹਨਤ ਦੇ ਨਾਲ ਘਾਹ ਪੁੱਟਿਆ। ਪਹਿਲਾਂ ਰੰਬਿਆਂ ਨਾਲ ਪੁੱਟਦੇ ਸੀ। ਘਾਹ ਪੁੱਟ ਕੇ ਉਹਦੇ ਵਿੱਚੋਂ ਵਧੀਆ ਵਧੀਆ ਘਾਹ ਚੁਣ ਕੇ ਧੋ ਬਣਾ ਕੇ ਉਹਦੀ ਇੱਕ ਪੰਡ ਬੰਨ੍ਹੀ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਘੋੜਿਆਂ ਨੂੰ ਭੇਟ ਕਰਾਂਗਾ। ਤੇ ਇੱਕ ਉਹਦੇ ਕੋਲ ਟਕਾ ਸੀ, ਮਿਹਨਤ ਮੁਸ਼ੱਕਤ ਕਰਕੇ ਘਾਹ ਵੇਚ ਕੇ ਉਹਨੇ ਇੱਕ ਟਕਾ ਲਿਆ। ਉਹ ਟਕੇ ਨੂੰ ਪੱਲੇ ਬੰਨ੍ਹਿਆ, ਪੰਡ ਸਿਰ ਤੇ ਰੱਖੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਤੁਰ ਪਿਆ ਕਿ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਜਾਣੇ ਨੇ। ਹੁਣ ਉਹ ਜਦੋਂ ਪਹੁੰਚਿਆ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਸਥਾਨ ਕੀਤਾ ਸੀ, ਜਿਵੇਂ ਸਤਿਗੁਰੂ ਟਿਕੇ ਸੀ ਤੰਬੂ ਲਾ ਕੇ, ਜਦੋਂ ਰਾਹ ਵਿੱਚ ਜਾਣਾ ਆਉਣਾ ਕਿਤੇ, ਜਿੱਥੇ ਰਹਿਣਾ ਉਹ ਟਿਕਣਾ, ਉੱਥੇ ਤੰਬੂ ਲਾ ਲੈਣਾ। ਉੱਥੇ ਸਿੱਖਾਂ ਨੇ ਵੀ ਤੰਬੂ ਲਾਏ ਹੋਏ ਨੇ। ਜਹਾਂਗੀਰ ਬਾਦਸ਼ਾਹ ਵੀ ਨਾਲ ਸੀ, ਇੱਕ ਤੰਬੂ ਉਹਦਾ ਵੀ ਲੱਗਾ ਹੋਇਆ ਹੈ, ਅੱਗੇ ਗੁਰੂ ਹਰਗੋਬਿੰਦ ਸਾਹਿਬ ਦਾ ਤੰਬੂ ਲੱਗਾ ਹੋਇਆ ਹੈ। ਉਸ ਗਰੀਬ ਘਾਹੀ ਨੂੰ ਪਤਾ ਨਹੀਂ, ਉਹਨੇ ਕਦੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਨਹੀਂ ਕੀਤੇ। ਤੇ ਉਹਨੇ ਕਿਸੇ ਨੂੰ ਪੁੱਛਿਆ ਉੱਥੇ ਸਿਪਾਹੀ ਨੂੰ, ਕਹਿੰਦਾ ਕਿ ਮੈਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਹੁਣ ਸਿਪਾਹੀਆਂ ਨੂੰ ਲੱਗਿਆ ਕਿ ਸ਼ਾਇਦ ਜਹਾਂਗੀਰ ਬਾਦਸ਼ਾਹ ਨੂੰ ਮਿਲਣਾ ਚਾਹੁੰਦਾ ਹੈ। ਉਹਨਾਂ ਨੇ ਆਖਿਆ, ਉਹ ਤੰਬੂ ਦੇ ਵਿੱਚ ਬੈਠਾ ਹੋਇਆ ਹੈ। ਉਹ ਗਰੀਬ ਸਿੱਖ ਘਾਹੀ ਜਿਹੜਾ ਸੀ, ਉਸ ਤੰਬੂ ਵਿੱਚ ਚਲੇ ਗਿਆ। ਨਜ਼ਰਾਂ ਤਾਂਹ ਨਹੀਂ ਚੁੱਕੀਆਂ ਕਿ ਮੇਰੇ ਸਤਿਗੁਰੂ ਬੈਠੇ ਨੇ ਤੇ ਮੈਂ ਨਜ਼ਰਾਂ ਤਾਂਹ ਚੁੱਕ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਾਂ। ਨੀਵੀਂ ਪਾਈ, ਅੱਖਾਂ ਝੁਕੀਆਂ ਹੋਈਆਂ, ਸੀਸ ਝੁਕਾਇਆ ਹੋਇਆ। ਉਹ ਘਾਹ ਦੀ ਪੰਡ ਜਹਾਂਗੀਰ ਬਾਦਸ਼ਾਹ ਦੇ ਸਾਹਮਣੇ ਰੱਖੀ, ਟਕਾ ਰੱਖਿਆ ਤੇ ਮੱਥਾ ਵੀ ਟੇਕ ਬੈਠਾ ਤੇ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਮੇਰਾ ਜਨਮ ਮਰਨ ਕੱਟ ਦਿਓ, ਮੇਰੀ ਆਵਾਗੌਣ ਤੋਂ ਮੁਕਤੀ ਕਰਾ ਦਿਓ। ਤੇ ਜਹਾਂਗੀਰ ਬਾਦਸ਼ਾਹ ਇੱਕ ਵਾਰ ਤੇ ਉਹ ਕੰਬ ਗਿਆ, ਕਿਉਂਕਿ ਉਹ ਸੱਚਾ ਪਾਤਸ਼ਾਹ ਤੇ ਨਹੀਂ ਸੀ ਨਾ, ਹੈ ਤੇ ਉਹ ਬਾਦਸ਼ਾਹ ਹੀ ਸੀ ਦੁਨੀਆ ਦਾ।
ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ, ਕਿ ਦੁਨਿਆਵੀ ਰਾਜੇ 4 ਦਿਨਾਂ ਦਾ ਇਹਨਾਂ ਦਾ ਰਾਜ ਹੈ, 5 ਸਾਲ ਬਾਅਦ ਉਂਝ ਹੀ ਸਰਕਾਰ ਬਦਲ ਜਾਂਦੀ ਹੈ। ਚਲੋ ਧੱਕੇਸ਼ਾਹੀ ਨਾਲ ਕੋਈ ਸਰਕਾਰ ਵਾਪਸ ਆ ਜੇ ਤੇ ਕਹਿ ਨਹੀਂ ਸਕਦੇ, ਪਰ ਸਮਾਂ ਤੇ 5 ਸਾਲ ਹੀ ਹੈ ਨਾ। ਤੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਇਹ ਰਾਜੇ, ਇਹ 4 ਦਿਨਾਂ ਦੇ ਰਾਜੇ ਨੇ, ਆਖਰ ਇਹਨਾਂ ਨੇ ਸੰਸਾਰ ਤੋਂ ਤੁਰ ਜਾਣਾ। ਤੇ ਜਹਾਂਗੀਰ ਬਾਦਸ਼ਾਹ ਉਸ ਬਜ਼ੁਰਗ ਘਾਹੀ ਵੱਲ ਤੱਕ ਕੇ ਕਹਿੰਦਾ ਹੈ ਕਿ ਤੂੰ ਦੁਨੀਆ ਦੀ ਕੋਈ ਵੀ ਦਾਤ ਮੰਗ, ਖਜ਼ਾਨਾ ਮੰਗ, ਧਨ ਦੌਲਤ ਮੰਗ, ਕੋਈ ਕਿਸੇ ਇਲਾਕੇ ਦੀ ਮੇਰੇ ਕੋਲੋਂ ਜਾਗੀਰ ਮੰਗ ਲੈ, ਮੈਂ ਦੇ ਦਿਆਂਗਾ, ਪਰ ਮੈਂ ਤੈਨੂੰ ਇਸ ਜਨਮ ਮਰਨ ਤੋਂ ਮੁਕਤ ਨਹੀਂ ਕਰ ਸਕਦਾ, ਮੈਂ ਤੈਨੂੰ ਆਵਾਗੌਣ ਤੋਂ ਨਹੀਂ ਬਚਾ ਸਕਾਂਗਾ। ਉਸ ਘਾਹੀ ਨੂੰ ਹੈਰਾਨੀ ਜਿਹੀ ਹੋਈ, ਤਾਂਹ ਨੂੰ ਸਿਰ ਚੁੱਕ ਕੇ ਵੇਖਦਾ ਤੇ ਬਾਦਸ਼ਾਹ ਜਹਾਂਗੀਰ ਬੈਠਾ ਹੈ। ਉਹ ਕਹਿੰਦਾ, ਮਾਫ ਕਰਨਾ, ਮੇਰੇ ਕੋਲੋਂ ਭੁੱਲ ਹੋ ਗਈ, ਤੁਹਾਡੇ ਕੋਲ ਆ ਗਿਆ। ਉਹਨੇ ਉਹ ਟਕਾ ਵੀ ਚੁੱਕ ਲਿਆ ਤੇ ਘਾਹ ਦੀ ਪੰਡ ਵੀ ਚੁੱਕ ਲਈ। ਹੁਣ ਇੱਕ ਰਾਜੇ ਦੇ ਗਾੜੀਓਂ, ਜਿਹੜਾ ਉਸ ਸਮੇਂ ਦਾ ਦੇਸ਼ ਦਾ ਬਾਦਸ਼ਾਹ ਹੈ, ਉਹਦੇ ਸਾਹਮਣੇ ਉਹ ਟਕਾ ਚੁੱਕ ਲੈਣਾ, ਘਾਹ ਦੀ ਪੰਡ ਚੁੱਕ ਲੈਣੀ, ਕਿੱਡੀ ਵੱਡੀ ਬੇਇੱਜ਼ਤੀ ਸੀ ਉਹਦੀ। ਵੀ ਇਹ ਟਕੇ ਦਾ ਵੀ ਮੇਰੇ ਸਾਹਮਣੇ ਟਕਾ ਰੱਖਿਆ, ਮੈਂ ਟਕਾ ਵੀ ਨਹੀਂ ਜਿਹੜਾ ਉਹ ਅਫੋਰਡ ਕਰਦਾ ਕਿ ਟਕਾ ਵੀ ਇਹਨੇ ਚੁੱਕ ਲਿਆ। ਤੇ ਉਹ ਜਦੋਂ ਸਿੱਖ ਨੇ ਟਕਾ ਚੁੱਕਿਆ, ਜਹਾਂਗੀਰ ਬਾਦਸ਼ਾਹ ਕਹਿੰਦੇ, ਇੱਕ ਕੰਮ ਕਰ, ਟਕਾ ਪਿਆ ਰਹਿਣ ਦੇ, ਘਾਹ ਦੀ ਪੰਡ ਵੀ ਰਹਿਣ ਦੇ, ਮੇਰੀ ਬੇਇੱਜ਼ਤੀ ਹੋਏਗੀ, ਤੇ ਮੈਂ ਤੈਨੂੰ ਥਾਲ ਭਰ ਕੇ ਸੋਨੇ ਦੀਆਂ ਮੋਹਰਾਂ ਦੇ ਦਿੰਨਾ, ਘੋੜਿਆਂ ਵਾਸਤੇ ਦਾਣੇ ਦੇ ਦਿੰਨਾ, ਤੂੰ ਮੇਰੇ ਕੋਲੋਂ ਦਾਣੇ ਲੈ ਜਾ, ਸੋਨੇ ਦੀਆਂ ਮੋਹਰਾਂ ਲੈ ਜਾ, ਗੁਰੂ ਸਾਹਿਬ ਨੂੰ ਭੇਟ ਕਰੇਗਾ, ਗੁਰੂ ਤੇਰੇ ਤੇ ਜ਼ਿਆਦਾ ਖੁਸ਼ ਹੋਏਗਾ। ਤੇ ਉਹ ਸਿੱਖ ਕਹਿੰਦਾ, ਵੇਖੋ ਮੈਂ ਬੇਨਤੀ ਕੀਤੀ, ਸਿੱਖੀ ਭਰੋਸੇ ਦੀ ਹੈ, ਸਿਦਕ ਦੀ ਹੈ, ਭਾਵਨਾ ਦੀ ਹੈ। ਉਸ ਸਿੱਖ ਦੀ ਭਾਵਨਾ ਵੇਖੋ, ਉਸ ਸਿੱਖ ਦਾ ਸਿਦਕ ਵੇਖੋ। ਉਹ ਕਹਿੰਦਾ, ਜਹਾਂਗੀਰ ਬਾਦਸ਼ਾਹ, ਤੇਰੇ ਤੋਂ ਪਹਿਲਾਂ, ਮੁਗਲ ਰਾਜ ਤੋਂ ਪਹਿਲਾਂ ਇਸ ਦੇਸ਼ ਦੇ ਵਿੱਚ ਲੋਧੀਆਂ ਦਾ ਰਾਜ ਸੀ। ਕਹਿੰਦੇ, ਲੋਧੀਆਂ ਦੇ ਰਾਜ ਦਾ ਇੱਕ ਟਕਾ ਪਿਆ ਹੋਇਆ ਮੇਰੇ ਕੋਲ, ਉਹਦੇ ਤੇ ਲੋਧੀਆਂ ਦੀ ਮੋਹਰ ਹੈ, ਤੇ ਤੇਰੇ ਰਾਜ ਵਿੱਚ ਉਹ ਟਕਾ ਚੱਲ ਸਕਦਾ ਹੈ? ਤੇ ਜਹਾਂਗੀਰ ਕਹਿੰਦਾ, ਬਿਲਕੁਲ ਨਹੀਂ, ਮੇਰੇ ਰਾਜ ਵਿੱਚ ਮੇਰੀ ਮੋਹਰ ਵਾਲੇ ਟਕੇ ਚੱਲਣਗੇ, ਲੋਧੀਆਂ ਦੇ ਟਕੇ ਨਹੀਂ ਚੱਲ ਸਕਦੇ। ਤੇ ਉਹ ਗੁਰਸਿੱਖ ਕਹਿੰਦਾ, ਗਰੀਬ ਘਾਹੀ ਕਹਿੰਦਾ, ਜਹਾਂਗੀਰ ਬਾਦਸ਼ਾਹ, ਤੇਰੇ ਰਾਜ ਦੇ ਵਿੱਚ ਦੂਸਰੀ ਮੋਹਰ ਦਾ ਟਕਾ ਨਹੀਂ ਚੱਲ ਸਕਦਾ, ਤੇਰੀਆਂ ਮੋਹਰਾਂ, ਤੇਰੇ ਦਾਣੇ ਤਿੰਨਾਂ ਲੋਕਾਂ ਵਿੱਚ ਕਿੱਥੋਂ ਕੰਮ ਆਉਣਗੇ? ਇਹ ਜਿਹੜਾ ਟਕਾ ਮੈਂ ਮਿਹਨਤ ਮਜ਼ਦੂਰੀ ਕਰਕੇ ਗੁਰੂ ਸਾਹਿਬ ਨੂੰ ਭੇਟ ਕਰਨ ਵਾਸਤੇ ਲਿਆਂਦਾ ਹੈ ਨਾ, ਇਹ ਟਕਾ ਤੇ ਇਹ ਘਾਹ ਦੀ ਪੰਡ, ਤੇਰੇ ਟਕੇ ਇਸ ਲੋਕ ਦੇ ਵਿੱਚ ਵੀ ਦੂਸਰੇ ਦੇ ਰਾਜ ਵਿੱਚ ਕੰਮ ਨਹੀਂ ਆਉਣੇ। ਇਹ ਟਕਾ ਤੇ ਘਾਹ ਦੀ ਪੰਡ, ਇਹਨੇ ਲੋਕ ਪਰਲੋਕ ਵਿੱਚ ਮੇਰਾ ਸਾਥ ਨਹੀਂ ਛੱਡਣਾ। ਇਸ ਕਰਕੇ ਮੈਂ ਤੇਰੀਆਂ ਮੋਹਰਾਂ ਨਹੀਂ ਲੈ ਸਕਦਾ, ਮੈਂ ਦਾਣੇ ਨਹੀਂ ਲੈ ਸਕਦਾ, ਮੈਂ ਇਹ ਟਕਾ ਤੇ ਘਾਹ ਦੀ ਪੰਡ ਹੀ ਗੁਰੂ ਨੂੰ ਭੇਟ ਕਰਾਂਗਾ।
ਤੇ ਉਹ ਪੰਡ ਵੀ ਚੁੱਕ ਲਈ ਘਾਹ ਦੀ ਤੇ ਉਹ ਟਕਾ ਵੀ ਚੁੱਕ ਲਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਜਦੋਂ ਉਹਨੇ ਉਹ ਟਕਾ, ਉਹ ਪੰਡ ਰੱਖ ਕੇ ਮੱਥਾ ਟੇਕਿਆ, ਗੁਰੂ ਹਰਗੋਬਿੰਦ ਸਾਹਿਬ ਅੰਤਰਜਾਮੀ ਸਤਿਗੁਰੂ ਸਾਰੀ ਗੱਲ ਜਾਣਦੇ ਸੀ। ਗੁਰੂ ਸਾਹਿਬ ਨੇ ਘੁੱਟ ਕੇ ਉਹਨੂੰ ਆਪਣੇ ਗਲ ਨਾਲ ਲਾ ਕੇ ਆਖਿਆ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ ਕਿ ਐਸੇ ਸਿਦਕ ਤੇ ਭਰੋਸੇ ਵਾਲੇ ਗੁਰਸਿੱਖ ਨੇ ਜਿਹੜੇ ਆਪਣੇ ਸੱਚੇ ਪਾਤਸ਼ਾਹ ਸਤਿਗੁਰੂ ਤੇ ਇੰਨਾ ਵਿਸ਼ਵਾਸ ਕਰਦੇ ਸੀ ਕਿ ਲੋਕ ਪਰਲੋਕ ਤੋਂ ਬਚਾਉਣ ਵਾਲਾ ਇਹ ਹੈ। ਗੁਰੂ ਸਾਹਿਬ ਜੀ ਕਹਿੰਦੇ ਨੇ, ਜਿਹਦੇ ਮਨ ਤੇ ਤਨ ਵਿੱਚ ਸੰਤੋਖ ਆ ਜੇ, ਜਿਵੇਂ ਉਸ ਗਰੀਬ ਘਾਹੀ ਦੇ ਮਨ ਵਿੱਚ ਸੰਤੋਖ ਆ ਗਿਆ, ਜੇ ਸਾਡੇ ਵਰਗਾ ਮਾਫ ਕਰਨਾ ਦੁਨਿਆਵੀ ਬਿਰਤੀ ਵਾਲਾ ਹੁੰਦਾ ਤੇ ਜਹਾਂਗੀਰ ਕੋਲੋਂ ਮੋਹਰਾਂ ਲੈ ਕੇ, ਦੁਨਿਆਵੀ ਰਾਜ ਭਾਗ ਲੈ ਕੇ ਤੇ ਚਲੇ ਜਾਂਦਾ, ਪਰ ਉਹਦਾ ਸਿਦਕ ਸੀ, ਉਹਦਾ ਭਰੋਸਾ ਸੀ, ਉਹਦੀ ਸ਼ਰਧਾ ਸੀ ਗੁਰੂ ਤੇ ਕਿ ਉਹਨੇ ਉਹ ਟਕਾ ਤੇ ਉਹ ਘਾਹ ਦੀ ਪੰਡ ਵੀ ਜਹਾਂਗੀਰ ਗਾੜੀਓਂ ਚੁੱਕ ਲਈ ਕਿ ਮੈਂ ਆਪਣੇ ਗੁਰੂ ਨੂੰ ਭੇਟ ਕਰਨੀ ਹੈ। ਸੋ ਇਸ ਤਰ੍ਹਾਂ ਦੀ ਭਾਵਨਾ ਵਾਲੇ ਜਿਹੜੇ ਨੇ, ਗੁਰੂ ਸਾਹਿਬ ਕਹਿੰਦੇ ਨੇ, ਪੂਰਨ ਪ੍ਰਭ ਪਾਇਆ, ਉਹਨਾਂ ਨੂੰ ਪੂਰਨ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਤਰੇ ਕੁਟੰਬ ਸੰਗ ਲੋਕ, ਉਹ ਆਪ ਵੀ ਤਰਦੇ ਨੇ, ਉਹਨਾਂ ਦਾ ਕੁਟੰਬ ਸਾਰਾ ਖੋੜਵਾਂ ਵੀ ਤਰ ਜਾਂਦਾ ਹੈ, ਉਹਨਾਂ ਦਾ ਸੰਗ ਕਰਨ ਵਾਲੇ ਲੋਕ ਵੀ ਤਰ ਜਾਂਦੇ ਨੇ। ਕੁੱਲ ਸਬਾਇਆ, ਤੇ ਸਾਰੀਆਂ ਕੁੱਲਾਂ ਜਿਹੜੀਆਂ ਉਹਨਾਂ ਨਾਲ ਜੁੜੀਆਂ, ਗੁਰੂ ਸਾਹਿਬ ਕਹਿੰਦੇ ਉਹ ਕੁੱਲਾਂ ਵੀ ਤਰ ਜਾਂਦੀਆਂ ਜਿਹੜੇ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ। ਸੋ ਇਸ ਕਰਕੇ।